ਇਸ ਮਸਲਾ ਨਹੀਂ ਹੈ ਕਿ ਇਕੱਲੇ ਨਰਿੰਦਰਦੀਪ ਨੂੰ ਗੋਨਿਆਣਾ ਦੀ ਧਰਤੀ ਦੇ ਉੱਤੇ ਕਤਲ ਕਰ ਦਿੱਤਾ ਜਾਂਦਾ। ਤੁਸੀਂ ਅਖਬਾਰ ਦੇ ਪੰਨੇ ਪਲਟੋਗੇ, ਆਏ ਦਿਨ ਪੰਜਾਬ ਦੇ ਨੌਜਵਾਨਾਂ ਨੂੰ ਕਤਲ ਕਰਕੇ ਸਿੱਟਿਆ ਜਾਂਦਾ ਤੇ ਉਹਨਾਂ ਦੀਆਂ ਖਬਰਾਂ ਨੇ ਜਿਹੜੀਆਂ ਅਖਬਾਰ ਦੇ ਪੰਨਿਆਂ ਦੇ ਥੱਲੇ ਦਬ ਕੇ ਰਹਿ ਜਾਂਦੀਆਂ ਨੇ। ਪੰਜਾਬ ਦੀ ਜਵਾਨੀ ਨੂੰ ਬਚਾਉਣ ਦੇ ਲਈ ਪੰਜਾਬ ਦੀ ਬਣ ਰਹੀ ਪੁਲਿਸ ਸਟੇਟ ਦੇ ਅੰਦਰ ਇੱਕ ਜ਼ਬਰਦਸਤ ਬੈਰੀਗੇਟ ਖੜਾ ਕਰੀਏ। ਉਹ ਬੈਰੀਗੇਟ ਅਸੀਂ ਲੋਕ, ਕਿਰਤੀ ਲੋਕ ਖੜਾ ਕਰਨਗੇ। ਪੰਜਾਬ ਦਾ ਸ਼ਰਾਬੀ ਮੁੱਖ ਮੰਤਰੀ ਬਿਆਨ ਦੇ ਕੇ ਗਿਆ, ਜਿਹੜੀਆਂ ਇੱਥੋਂ ਦੀਆਂ ਕਿਸਾਨ ਜਥੇਬੰਦੀਆਂ ਨੇ, ਮੈਂ ਉਹਨਾਂ ਲਈ ਬਹਿਸ ਕਰਨ ਲਈ ਤਿਆਰ ਹਾਂ। ਤੇ ਪੰਜਾਬ ਦੇ ਉਹਨਾਂ ਲੋਕਾਂ ਨੇ ਉਹ ਚੈਲੰਜ ਨੂੰ ਕਬੂਲ ਕੀਤਾ ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਉਸ ਬਿਆਨ ਤੋਂ ਪਲਟਾ ਖਾਧਾ। ਜਦੋਂ ਪੰਜਾਬ ਦਾ ਮੁੱਖ ਮੰਤਰੀ ਇਹ ਬਿਆਨ ਦਿੰਦਾ ਤਾਂ ਉਹ ਪੈਗ ਲਾਈ 'ਚ ਬਿਆਨ ਦੇ ਜਾਂਦਾ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਜਦੋਂ ਰੱਜਿਆ ਹੋਇਆ ਦਾਰੂ ਦਾ ਹੁੰਦਾ, ਉਹਨੇ ਉਸ ਗੱਲ ਦੇ ਉੱਤੋਂ ਪਲਟਣਾ ਹੁੰਦਾ। ਪੰਜਾਬ ਦੀ ਬੁੱਚੜ ਸਰਕਾਰ ਦੇ ਖਿਲਾਫ ਵੱਖ-ਵੱਖ ਤਬਕਿਆਂ ਤੋਂ ਪਹੁੰਚੇ ਕਿਰਤੀ ਲੋਕੋ, ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜਾ ਇੱਥੇ ਬੋਲਿਆ ਜਾਂਦਾ ਸੀ ਕਿ ਇਹ ਲੋਕ ਰਾਜ ਆ, ਇੱਥੇ ਲੋਕਤੰਤਰ ਆ, ਇੱਥੇ ਲੋਕਾਂ ਨੂੰ ਆਪਦੀ ਗੱਲ ਕਹਿਣ ਦਾ ਹੱਕ ਬਣਦਾ ਮਿਲਦਾ, ਤੇ ਅੱਜ ਉਹ ਪੰਜਾਬ ਦੀ ਸਰਕਾਰ ਨੇ ਉਹ ਸਾਰੇ ਕਾਸੇ ਨੂੰ ਦਰੜ ਕੇ ਆਪਣੇ ਆਪ ਨੂੰ ਇੱਕ ਪੰਜਾਬ ਦੀ ਸਟੇਟ ਨੂੰ ਪੁਲਿਸ ਰਾਜ ਦੇ ਵਿੱਚ ਤਬਦੀਲ ਕਰਨ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਇਹ ਬੋਲਿਆ ਕਰਦਾ ਸੀ ਕਿ ਪੰਜਾਬ ਦੇ ਲੋਕ ਉਹਨਾਂ ਲੋਕਾਂ ਨੂੰ ਧੱਕ ਕੇ ਪਰਾਂ ਕਰ ਦੇਣਗੇ ਤੇ ਪੰਜਾਬ ਦੇ ਲੋਕ ਉਹਨਾਂ ਲੋਕਾਂ ਨੂੰ ਰਾਜਗੱਦੀ ਦੇ ਉੱਤੇ ਲੈ ਕੇ ਆਉਣਗੇ ਜਿਹੜੇ ਲੋਕ ਲੋਕਾਂ ਦੀਆਂ ਸੱਥਾਂ ਦੇ ਵਿੱਚ ਬਹਿ ਕੇ, ਲੋਕਾਂ ਦੀਆਂ ਗਲੀਆਂ ਤੇ ਚੁੱਲ੍ਹਿਆਂ ਦੇ ਉੱਤੇ ਬਹਿ ਕੇ ਉਹਨਾਂ ਦੀਆਂ ਗੱਲਾਂ ਕਰਨਗੇ। ਪਰ ਪੰਜਾਬ ਦਾ ਸ਼ਰਾਬੀ ਮੁੱਖ ਮੰਤਰੀ ਜਿਹੜਾ ਪਿਛਲੇ ਦਿਨਾਂ ਦੇ ਅੰਦਰ ਵੀ ਜਿਹੜਾ ਬਿਆਨ ਦੇ ਕੇ ਗਿਆ ਕਿ ਆਓ, ਜਿਹੜੀਆਂ ਇੱਥੋਂ ਦੀਆਂ ਕਿਸਾਨ ਜਥੇਬੰਦੀਆਂ ਨੇ, ਮੈਂ ਉਹਨਾਂ ਲਈ ਬਹਿਸ ਕਰਨ ਲਈ ਤਿਆਰ ਹਾਂ। ਇਸ ਕਰਕੇ ਉਹਨਾਂ ਕੋਲ ਕੋਈ ਮੁੱਦਾ ਨਹੀਂ ਹੈ, ਉਹਨਾਂ ਕੋਲ ਕੋਈ ਗੱਲ ਨਹੀਂ ਹੈ, ਇਸ ਕਰਕੇ ਉਹ ਧਰਨੇ ਮੁਜ਼ਾਹਰੇ ਤੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ। ਜਦੋਂ ਪੰਜਾਬ ਦੇ ਉਹਨਾਂ ਕਿਰਤੀ ਲੋਕਾਂ ਨੇ ਤੇ ਪੰਜਾਬ ਦੇ ਉਹਨਾਂ ਲੋਕਾਂ ਨੇ ਉਹ ਚੈਲੰਜ ਨੂੰ ਕਬੂਲ ਕੀਤਾ ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਉਸ ਬਿਆਨ ਤੋਂ ਪਲਟਾ ਖਾਧਾ ਤੇ ਬੋਲਦਾ ਕਿ ਪਹਿਲਾਂ ਮੈਂ ਝੋਨੇ ਦੇ ਉਸ ਸੀਜ਼ਨ ਦੇ ਵਿੱਚ ਰੁੱਝਿਆ ਹੋਇਆ, ਇਸ ਕਰਕੇ ਪਹਿਲਾਂ ਉਸ ਸੀਜ਼ਨ ਨੂੰ ਮਿਟਾ ਲਾਂ। ਤਾਂ ਇੱਥੋਂ ਇਹ ਗੱਲ ਸਾਫ਼ ਹੁੰਦੀ ਆ ਕਿ ਇੱਕ ਦਿਨ ਪਹਿਲਾਂ ਸ਼ਾਮ ਨੂੰ ਜਦੋਂ ਪੰਜਾਬ ਦਾ ਮੁੱਖ ਮੰਤਰੀ ਇਹ ਬਿਆਨ ਦਿੰਦਾ ਤਾਂ ਉਹ ਪੈਗ ਲਾਈ 'ਚ ਬਿਆਨ ਦੇ ਜਾਂਦਾ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਜਦੋਂ ਰੱਜਿਆ ਹੋਇਆ ਦਾਰੂ ਦਾ ਹੁੰਦਾ ਤਾਂ ਉਹਦੀ ਗੱਲ ਤੇ ਯਕੀਨ।
ਕਰੋ, ਦੂਜੇ ਦਿਨ ਉਹਨੇ ਉਸ ਗੱਲ ਦੇ ਉੱਤੋਂ ਪਲਟਣਾ ਹੁੰਦਾ। ਇਸ ਕਰਕੇ ਆਓ ਕਿਰਤੀ ਲੋਕੋ, ਜੇ ਪੰਜਾਬ ਦੇ ਲੋਕ ਕਿਉਂਕਿ ਉਹ ਚੋਣ ਕਰਨਾ ਚਾਹੁੰਦੇ ਨੇ, ਕੱਲ ਇੱਕ ਅਖਬਾਰ ਦੇ ਅੰਦਰ ਉਹਨਾਂ ਨੇ ਬਿਆਨ ਦਿੱਤਾ, ਅੱਜ ਉਹ ਟੀਵੀਆਂ ਦੇ ਉੱਤੇ ਪ੍ਰਚਾਰਿਆ ਜਾ ਰਿਹਾ ਕਿ ਅਸੀਂ ਮਜ਼ਦੂਰਾਂ ਦਾ ਕਰਜ਼ਾ ਜਿਹੜਾ ਮਾਫ ਕਰ ਦਿੱਤਾ ਗਿਆ। ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਪੰਜਾਬ ਦੀਆਂ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਨੇ ਤੁਹਾਡੇ ਨਾਲ ਮੀਟਿੰਗ ਕਰਕੇ ਤੁਹਾਡੇ ਟੇਬਲ ਦੇ ਉੱਤੇ ਅਸੀਂ ਰੱਖ ਕੇ ਗਏ ਹਾਂ ਕਿ ਪੰਜਾਬ ਦੇ ਮਜ਼ਦੂਰਾਂ ਦੇ ਸਿਰ ਕਿੰਨਾ ਕਰਜ਼ਾ। ਇਸ ਕਰਕੇ ਜਿਹੜਾ ਤੁਸੀਂ ਅੱਜ ਕਰਜ਼ਾ ਉਹ ਮਾਫ ਕੀਤਾ, ਸਿਰਫ ਤੇ ਸਿਰਫ ਤੁਸੀਂ ਓਨਾ ਕਰਜ਼ਾ ਨਹੀਂ ਮਾਫ ਕੀਤਾ ਜਿੰਨਾ ਤੁਸੀਂ ਇੱਕ ਪੋਸਟਰਾਂ ਦੇ ਨਾਲ ਉਹਦੀ ਐਡਵਰਟਾਈਜ਼ਮੈਂਟ ਕਰ ਦੋਗੇ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆਓ, ਜੇ ਤੁਸੀਂ ਸੱਚੀ ਮੁੱਚੀ ਪੰਜਾਬ ਦੇ ਲੋਕਾਂ ਦਾ ਕੁਝ ਕਰਨਾ ਚਾਹੁੰਦੇ ਹੋ ਤਾਂ ਛੱਡੋ ਉਹਨਾਂ ਲੋਕਾਂ ਦੇ ਨਾਲ ਗਲਵੱਕੜੀ ਜਿਨ੍ਹਾਂ ਲੋਕਾਂ ਦੇ ਨਾਲ ਤੁਹਾਡੀ ਗਲਵੱਕੜੀ ਪੈਣੀ ਨਹੀਂ ਹੈ। ਗਲਵੱਕੜੀ ਜੇ ਤੁਸੀਂ ਪੰਜਾਬ ਦੇ ਰਾਜ ਕਰਨਾ ਤਾਂ ਇੱਥੋਂ ਦੇ ਮਜ਼ਦੂਰਾਂ ਦੇ ਨਾਲ, ਇੱਥੋਂ ਦੇ ਕਿਸਾਨਾਂ ਦੇ ਨਾਲ, ਇੱਥੋਂ ਦੇ ਕਿਰਤ ਕਰਕੇ ਲੋਕਾਂ ਦੇ ਨਾਲ ਬਹਿ ਕੇ ਮਸਲੇ ਹੱਲ ਹੋਣਗੇ। ਤੁਸੀਂ ਇਹ ਚੀਜ਼ ਤੋਂ ਭੱਜ ਨਹੀਂ ਸਕਦੇ ਕਿ ਅਸੀਂ ਸਾਰੇ ਚੀਜ਼ ਕਾਸੇ ਨੂੰ ਝੁਠਲਾ ਕੇ ਪਰਾਂ ਲੈ ਜਾਵਾਂਗੇ। ਸੋ ਇਸ ਕਰਕੇ ਆਓ, ਜੇ ਤੁਸੀਂ ਚਾਹੁੰਦੇ ਹੋ ਕਿ ਇਹ ਸਾਰੇ ਕਾਸੇ ਨੂੰ ਕਰੋ ਤਾਂ ਪੰਜਾਬ ਦੇ ਲੋਕ ਗੱਲਬਾਤ ਤੋਂ ਕਦੇ ਨਹੀਂ ਭੱਜੇ। ਇਹ ਇਸ ਮਸਲਾ ਨਹੀਂ ਹੈ ਕਿ ਇਕੱਲੇ ਨਰਿੰਦਰਦੀਪ ਨੂੰ ਗੋਨਿਆਣਾ ਦੀ ਧਰਤੀ ਦੇ ਉੱਤੇ ਕਤਲ ਕਰ ਦਿੱਤਾ ਜਾਂਦਾ। ਤੁਸੀਂ ਅਖਬਾਰ ਦੇ ਪੰਨੇ ਪਲਟੋਗੇ, ਆਏ ਦਿਨ ਪੰਜਾਬ ਦੇ ਨੌਜਵਾਨਾਂ ਨੂੰ ਕਤਲ ਕਰਕੇ ਸਿੱਟਿਆ ਜਾਂਦਾ ਤੇ ਉਹਨਾਂ ਦੀਆਂ ਖਬਰਾਂ ਨੇ ਜਿਹੜੀਆਂ ਅਖਬਾਰ ਦੇ ਪੰਨਿਆਂ ਦੇ ਥੱਲੇ ਦਬ ਕੇ ਰਹਿ ਜਾਂਦੀਆਂ ਨੇ। ਅੱਜ ਜੇ ਇੱਕ ਨਰਿੰਦਰਦੀਪ ਦੇ ਉਸ ਕਾਤਲਾਂ ਦੇ ਖਿਲਾਫ ਤੁਸੀਂ ਆਵਾਜ਼ ਨੂੰ ਬੁਲੰਦ ਕਰਦੇ ਹੋ ਤਾਂ ਆਉਣ ਵਾਲੇ ਸਮੇਂ ਦੇ ਅੰਦਰ ਸੈਂਕੜੇ ਜਿਹੜੇ ਨਰਿੰਦਰਦੀਪ ਉਹ ਆਪਦੀਆਂ ਮਾਵਾਂ ਦੀ ਝੋਲੀ 'ਚ ਹੋਣਗੇ ਤੇ ਆਪਦੇ ਘਰ ਵਾਲਿਆਂ ਦੀ ਜਿਹੜੇ ਆਪਦੇ ਪਰਿਵਾਰ ਨੂੰ ਪਾਲਣਗੇ। ਇਸ ਕਰਕੇ ਆਓ, ਪੰਜਾਬ ਦੀ ਜਵਾਨੀ ਨੂੰ ਬਚਾਉਣ ਦੇ ਲਈ ਪੰਜਾਬ ਦੀ ਬਣ ਰਹੀ ਪੁਲਿਸ ਸਟੇਟ ਦੇ ਅੰਦਰ ਇੱਕ ਜ਼ਬਰਦਸਤ ਬੈਰੀਗੇਟ ਖੜਾ ਕਰੀਏ। ਉਹ ਬੈਰੀਗੇਟ ਅਸੀਂ ਲੋਕ, ਕਿਰਤੀ ਲੋਕ ਖੜਾ ਕਰਨਗੇ। ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਪੰਜਾਬ ਦੀ ਬੁੱਚੜ ਸਰਕਾਰ ਦੇ ਖਿਲਾਫ ਵੱਖ-ਵੱਖ ਤਬਕਿਆਂ ਤੋਂ ਪਹੁੰਚੇ ਕਿਰਤੀ ਲੋਕੋ, ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜਾ ਇੱਥੇ ਬੋਲਿਆ ਜਾਂਦਾ ਸੀ ਕਿ ਇਹ ਲੋਕ ਰਾਜ ਆ, ਇੱਥੇ ਲੋਕਤੰਤਰ ਆ, ਇੱਥੇ ਲੋਕਾਂ ਨੂੰ ਆਪਦੀ ਗੱਲ ਕਹਿਣ ਦਾ ਹੱਕ ਬਣਦਾ ਮਿਲਦਾ, ਤੇ ਅੱਜ ਉਹ ਪੰਜਾਬ ਦੀ ਸਰਕਾਰ ਨੇ ਉਹ ਸਾਰੇ ਕਾਸੇ ਨੂੰ ਦਰੜ ਕੇ ਆਪਣੇ ਆਪ ਨੂੰ ਇੱਕ ਪੰਜਾਬ ਦੀ ਸਟੇਟ ਨੂੰ ਪੁਲਿਸ ਰਾਜ ਦੇ ਵਿੱਚ ਤਬਦੀਲ ਕਰਨ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਇਹ ਬੋਲਿਆ ਕਰਦਾ ਸੀ ਕਿ ਪੰਜਾਬ ਦੇ ਲੋਕ ਉਹਨਾਂ ਲੋਕਾਂ ਨੂੰ ਧੱਕ ਕੇ ਪਰਾਂ ਕਰ ਦੇਣਗੇ ਤੇ ਪੰਜਾਬ ਦੇ ਲੋਕ ਉਹਨਾਂ ਲੋਕਾਂ ਨੂੰ ਰਾਜਗੱਦੀ ਦੇ ਉੱਤੇ ਲੈ ਕੇ ਆਉਣਗੇ, ਜਿਹੜੇ ਲੋਕ ਲੋਕਾਂ ਦੀਆਂ ਸੱਥਾਂ ਦੇ ਵਿੱਚ ਬਹਿ ਕੇ, ਲੋਕਾਂ ਦੀਆਂ ਗਲੀਆਂ ਤੇ ਚੁੱਲ੍ਹਿਆਂ ਦੇ ਉੱਤੇ ਬਹਿ ਕੇ ਉਹਨਾਂ ਦੀਆਂ ਗੱਲਾਂ ਕਰਨਗੇ। ਪਰ ਪੰਜਾਬ ਦਾ ਸ਼ਰਾਬੀ ਮੁੱਖ ਮੰਤਰੀ ਜਿਹੜਾ ਪਿਛਲੇ ਦਿਨਾਂ ਦੇ ਅੰਦਰ ਵੀ ਜਿਹੜਾ ਬਿਆਨ ਦੇ ਕੇ ਗਿਆ ਕਿ ਆਓ, ਜਿਹੜੀਆਂ ਇੱਥੋਂ ਦੀਆਂ ਕਿਸਾਨ ਜਥੇਬੰਦੀਆਂ ਨੇ, ਮੈਂ ਉਹਨਾਂ ਲਈ ਬਹਿਸ ਕਰਨ ਲਈ ਤਿਆਰ ਹਾਂ। ਇਸ ਕਰਕੇ ਉਹਨਾਂ ਕੋਲ ਕੋਈ ਮੁੱਦਾ ਨਹੀਂ ਹੈ, ਉਹਨਾਂ ਕੋਲ ਕੋਈ ਗੱਲ ਨਹੀਂ ਹੈ, ਇਸ ਕਰਕੇ ਉਹ ਧਰਨੇ ਮੁਜ਼ਾਹਰੇ ਤੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ। ਜਦੋਂ ਪੰਜਾਬ ਦੇ ਉਹਨਾਂ ਕਿਰਤੀ ਲੋਕਾਂ ਨੇ ਤੇ ਪੰਜਾਬ ਦੇ ਉਹਨਾਂ ਲੋਕਾਂ ਨੇ ਉਹ ਚੈਲੰਜ ਨੂੰ ਕਬੂਲ ਕੀਤਾ, ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਉਸ ਬਿਆਨ ਤੋਂ ਪਲਟਾ ਖਾਧਾ ਤੇ ਬੋਲਦਾ ਕਿ ਪਹਿਲਾਂ ਮੈਂ ਝੋਨੇ ਦੇ ਉਸ ਸੀਜ਼ਨ ਦੇ ਵਿੱਚ ਰੁੱਝਿਆ ਹੋਇਆ, ਇਸ ਕਰਕੇ ਪਹਿਲਾਂ ਉਸ ਸੀਜ਼ਨ ਨੂੰ ਮਿਟਾ ਲਾਂ। ਤਾਂ ਇੱਥੋਂ ਇਹ ਗੱਲ ਸਾਫ਼ ਹੁੰਦੀ ਆ ਕਿ ਇੱਕ ਦਿਨ ਪਹਿਲਾਂ ਸ਼ਾਮ ਨੂੰ ਜਦੋਂ ਪੰਜਾਬ ਦਾ ਮੁੱਖ ਮੰਤਰੀ ਇਹ ਬਿਆਨ ਦਿੰਦਾ ਤਾਂ ਉਹ ਪੈਗ ਲਾਈ 'ਚ ਬਿਆਨ ਦੇ ਜਾਂਦਾ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਜਦੋਂ ਰੱਜਿਆ ਹੋਇਆ ਦਾਰੂ ਦਾ ਹੁੰਦਾ ਤਾਂ ਉਹਦੀ ਗੱਲ ਤੇ ਯਕੀਨ ਕਰੋ, ਦੂਜੇ ਦਿਨ ਉਹਨੇ ਉਸ ਗੱਲ ਦੇ ਉੱਤੋਂ ਪਲਟਣਾ ਹੁੰਦਾ। ਇਸ ਕਰਕੇ ਆਓ ਕਿਰਤੀ ਲੋਕੋ, ਜੇ ਪੰਜਾਬ ਦੇ ਲੋਕ, ਕਿਉਂਕਿ ਉਹ ਚੋਣ ਕਰਨਾ ਚਾਹੁੰਦੇ ਨੇ, ਕੱਲ੍ਹ ਇੱਕ ਅਖਬਾਰ ਦੇ ਅੰਦਰ ਉਹਨਾਂ ਨੇ ਬਿਆਨ ਦਿੱਤਾ, ਅੱਜ ਉਹ ਟੀਵੀਆਂ ਦੇ ਉੱਤੇ ਪ੍ਰਚਾਰਿਆ ਜਾ ਰਿਹਾ ਕਿ ਅਸੀਂ ਮਜ਼ਦੂਰਾਂ ਦਾ ਕਰਜ਼ਾ ਜਿਹੜਾ ਮਾਫ ਕਰ ਦਿੱਤਾ ਗਿਆ। ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਪੰਜਾਬ ਦੀਆਂ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਨੇ ਤੁਹਾਡੇ ਨਾਲ ਮੀਟਿੰਗ ਕਰਕੇ ਤੁਹਾਡੇ ਟੇਬਲ ਦੇ ਉੱਤੇ ਅਸੀਂ ਰੱਖ ਕੇ ਗਏ ਹਾਂ ਕਿ ਪੰਜਾਬ ਦੇ ਮਜ਼ਦੂਰਾਂ ਦੇ ਸਿਰ ਕਿੰਨਾ ਕਰਜ਼ਾ। ਇਸ ਕਰਕੇ ਜਿਹੜਾ ਤੁਸੀਂ ਅੱਜ ਕਰਜ਼ਾ ਉਹ ਮਾਫ ਕੀਤਾ, ਸਿਰਫ ਤੇ ਸਿਰਫ ਤੁਸੀਂ ਓਨਾ ਕਰਜ਼ਾ ਨਹੀਂ ਮਾਫ ਕੀਤਾ ਜਿੰਨਾ ਤੁਸੀਂ ਇੱਕ ਪੋਸਟਰਾਂ ਦੇ ਨਾਲ ਉਹਦੀ ਐਡਵਰਟਾਈਜ਼ਮੈਂਟ ਕਰ ਦੋਗੇ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆਓ, ਜੇ ਤੁਸੀਂ ਸੱਚੀ ਮੁੱਚੀ ਪੰਜਾਬ ਦੇ ਲੋਕਾਂ ਦਾ ਕੁਝ ਕਰਨਾ ਚਾਹੁੰਦੇ ਹੋ ਤਾਂ ਛੱਡੋ ਉਹਨਾਂ ਲੋਕਾਂ ਦੇ ਨਾਲ ਗਲਵੱਕੜੀ ਜਿਨ੍ਹਾਂ ਲੋਕਾਂ ਦੇ ਨਾਲ ਤੁਹਾਡੀ ਗਲਵੱਕੜੀ ਪੈਣੀ ਨਹੀਂ ਹੈ। ਗਲਵੱਕੜੀ ਜੇ ਤੁਸੀਂ ਪੰਜਾਬ ਤੇ ਰਾਜ ਕਰਨਾ ਤਾਂ ਇੱਥੋਂ ਦੇ ਮਜ਼ਦੂਰਾਂ ਦੇ ਨਾਲ, ਇੱਥੋਂ ਦੇ ਕਿਸਾਨਾਂ ਦੇ ਨਾਲ, ਇੱਥੋਂ ਦੇ ਕਿਰਤ ਕਰਕੇ ਲੋਕਾਂ ਦੇ ਨਾਲ ਬਹਿ ਕੇ ਮਸਲੇ ਹੱਲ ਹੋਣਗੇ। ਤੁਸੀਂ ਇਹ ਚੀਜ਼ ਤੋਂ ਭੱਜ ਨਹੀਂ ਸਕਦੇ ਕਿ ਅਸੀਂ ਸਾਰੇ ਚੀਜ਼ ਕਾਸੇ ਨੂੰ ਝੁਠਲਾ ਕੇ ਪਰਾਂ ਲੈ ਜਾਵਾਂਗੇ। ਤੋ ਇਸ ਕਰਕੇ ਆਓ, ਜੇ ਤੁਸੀਂ ਚਾਹੁੰਦੇ ਹੋ ਕਿ ਇਹ ਸਾਰੇ ਕਾਸੇ ਨੂੰ ਕਰੋ ਤਾਂ ਪੰਜਾਬ ਦੇ ਲੋਕ ਗੱਲਬਾਤ ਤੋਂ ਕਦੇ ਨਹੀਂ ਭੱਜੇ। ਇਹ ਇਸ ਮਸਲਾ ਨਹੀਂ ਹੈ ਕਿ ਇਕੱਲੇ ਨਰਿੰਦਰਦੀਪ ਨੂੰ ਗੋਨਿਆਣਾ ਦੀ ਧਰਤੀ ਦੇ ਉੱਤੇ ਕਤਲ ਕਰ ਦਿੱਤਾ ਜਾਂਦਾ। ਤੁਸੀਂ ਅਖਬਾਰ ਦੇ ਪੰਨੇ ਪਲਟੋਗੇ, ਆਏ ਦਿਨ ਪੰਜਾਬ ਦੇ ਨੌਜਵਾਨਾਂ ਨੂੰ ਕਤਲ ਕਰਕੇ ਸਿੱਟਿਆ ਜਾਂਦਾ ਤੇ ਉਹਨਾਂ ਦੀਆਂ ਖਬਰਾਂ ਨੇ ਜਿਹੜੀਆਂ ਅਖਬਾਰ ਦੇ ਪੰਨਿਆਂ ਦੇ ਥੱਲੇ ਦਬ ਕੇ ਰਹਿ ਜਾਂਦੀਆਂ ਨੇ। ਅੱਜ ਜੇ ਇੱਕ ਨਰਿੰਦਰਦੀਪ ਦੇ ਉਸ ਕਾਤਲਾਂ ਦੇ ਖਿਲਾਫ ਤੁਸੀਂ ਆਵਾਜ਼ ਨੂੰ ਬੁਲੰਦ ਕਰਦੇ ਹੋ ਤਾਂ ਆਉਣ ਵਾਲੇ ਸਮੇਂ ਦੇ ਅੰਦਰ ਸੈਂਕੜੇ ਜਿਹੜੇ ਨਰਿੰਦਰਦੀਪ ਉਹ ਆਪਦੀਆਂ ਮਾਵਾਂ ਦੀ ਝੋਲੀ 'ਚ ਹੋਣਗੇ ਤੇ ਆਪਦੇ ਘਰ ਵਾਲਿਆਂ ਦੀ, ਜਿਹੜੇ ਆਪਦੇ ਪਰਿਵਾਰ ਨੂੰ ਪਾਲਣਗੇ। ਇਸ ਕਰਕੇ ਆਓ, ਪੰਜਾਬ ਦੀ ਜਵਾਨੀ ਨੂੰ ਬਚਾਉਣ ਦੇ ਲਈ ਪੰਜਾਬ ਦੀ ਬਣ ਰਹੀ ਪੁਲਿਸ ਸਟੇਟ ਦੇ ਅੰਦਰ ਇੱਕ ਜ਼ਬਰਦਸਤ ਬੈਰੀਗੇਡ ਖੜਾ ਕਰੀਏ। ਉਹ ਬੈਰੀਗੇਡ ਅਸੀਂ ਲੋਕ, ਕਿਰਤੀ ਲੋਕ ਖੜਾ ਕਰਨਗੇ। ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।